ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਿੰਦਰ ਕੌਰ ਫਰੋਮ Street Style. ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਵਾਲੇ ਜਿਹੜੇ ਅਸੀਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਇਹ ਵਾਲੇ ਸੂਟ ਨੇ ਜਿਹੜੇ ਮਸ਼ੀਨ ਵਰਕ ਵਾਲੇ ਨੇਗੇ। ਕੁਝ ਕੁ ਸੂਟ ਨੇ ਜਿਹੜੇ ਆਲ ਓਵਰ ਰਹਿਣਗੇ ਤੇ ਕੁਝ ਕੁ ਆਪਣੇ ਕੋਲ ਨੇਗੇ ਜਿਹੜੇ ਇਹ ਮੈਚਿੰਗ ਰਹਿਣਗੇ। ਸਭ ਤੋਂ ਪਹਿਲਾਂ ਜਿਹੜੇ ਤੁਹਾਨੂੰ ਸੂਟ ਦਿਖਾਉਣਾ ਸਟਾਰਟ ਕਰਦੇ ਹਾਂ, ਸਾਰੇ ਸੂਟ ਨੇਗੇ ਜਿਹੜੇ ਕਾਟਨ ਦੇ ਉੱਪਰ ਬਣੇ ਹੋਏ ਨੇਗੇ ਐਂਡ ਵਿਦਆਊਟ ਲਾਈਨਿੰਗ ਸੂਟ ਬਣਨਗੇ। ਪਿਸਤਾ ਗ੍ਰੀਨ ਸ਼ੇਡ ਦੀ ਜਿਹੜੀ ਆਪਣੇ ਕੋਲ ਸ਼ਰਟ ਹੈਗੀ, ਇਹਦਾ ਸ਼ਰਟ ਦੇ ਸਾਰੇ ਫਰੰਟ ਦੇ ਵਿੱਚ ਬੂਟੀ ਆਏਗੀ ਇਹ ਵਾਲੀ, ਐਂਡ ਇਹ ਵਾਲਾ ਜਿਹੜਾ ਵਰਕ ਹੈ ਇਹਦੀ ਸਲੀਵਸ ਦੇ ਉੱਪਰ ਆਏਗਾ ਇੱਦਾਂ। ਇਹ ਵਾਲੀ ਸ਼ਰਟ ਰਹੇਗੀ ਐਂਡ ਇਹਦੇ ਨਾਲ ਜਿਹੜੀ ਆਪਾਂ ਨੇ ਪੀਚ ਕਲਰ ਦੀ ਬਾਟਮ ਰੱਖੀ ਹੋਈ ਹੈ। ਬਾਟਮ ਜਿਹੜਾ ਆਪਣੇ ਸਟ੍ਰੇਟ ਅਕੋਰਡਿੰਗ ਵਰਕ ਕੀਤਾ ਗਾ, ਤੁਸੀਂ ਪਟਿਆਲਾ ਬਾਟਮ ਦੇ ਅਕੋਰਡਿੰਗ ਵੀ ਸਾਡੇ ਤੋਂ ਜਿਹੜਾ ਵਰਕ ਉਹ ਕਰਵਾ ਸਕਦੇ ਹੋ। ਬਾਜੂ ਵਾਲਾ ਜਿਹੜਾ ਸੇਮ ਵਰਕ ਹੈ ਇਹਦੀ ਬਾਟਮ ਦੇ ਉੱਪਰ ਆਏਗਾ। ਬਾਜੂ ਐਂਡ ਬਾਟਮਸ ਨੇਗੀਆਂ ਜਿਹੜੀ ਉਹ ਹੈਵੀ ਰਹਿਣਗੇ, ਫਰੰਟ ਦੇ ਉੱਪਰ ਜਸਟ ਬੂਟੀ ਆਏਗੀ। ਇਹਦੇ ਵਿੱਚ ਆਪਣੇ ਕੋਲੇ ਤਿੰਨ ਸੂਟ ਰੈਡੀ ਨੇਗੇ ਸੇਮ ਇੱਦਾਂ ਦੇ। ਇਹਨਾਂ ਦੇ ਵਿੱਚ ਕੋਈ ਵੀ ਸੂਟ ਹੈਗਾ ਜਿਹੜਾ ਤੁਸੀਂ ਆਰਡਰ ਕਰ ਸਕਦੇ ਹੋ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਹੋਰ ਕੰਟਰਾਸਟ ਵੀ ਬਣਾ ਸਕਦੇ ਹੋ, ਜਿੱਦਾਂ ਆਪਾਂ ਨੇ ਇਹ ਕੀਤਾ ਗਾ। ਤੁਸੀਂ ਕਿਸੇ ਵੀ ਕਲਰ ਕੰਟਰਾਸਟ ਦੇ ਉੱਪਰ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਜਿਹੜੇ ਇਹ ਵਾਲੇ ਸਾਰੇ ਸੂਟ ਨੇਗੇ, ਇਹਨਾਂ ਦੀ ਕਾਸਟ 1100 ਤੋਂ ਲੈ ਕੇ 1400 ਰੁਪਏ ਦੇ ਵਿੱਚ ਰਹੇਗੀ। ਜਿੱਦਾਂ ਤੁਹਾਨੂੰ ਸਾਰੇ ਸੂਟ ਦਿਖਾਵਾਂਗੇ, ਆਲਮੋਸਟ ਜਿਹੜੇ ਆਪਣੇ ਸੂਟ ਹੁੰਦੇ ਨੇ 1100 ਤੋਂ 1400 ਦੇ ਵਿੱਚ ਹੋਣਗੇ। ਇਹਨਾਂ ਨਾਲ ਤੁਸੀਂ ਸਾਡੇ ਤੋਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ, ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਨੈਕਸਟ ਜਿਹੜਾ ਆਪਣੇ ਕੋਲ ਆ ਗਿਆ, ਇਹ ਵੀ ਐਸਕੇ ਦੀ ਚੈੱਕ ਕਾਟਨ ਦੇ ਉੱਪਰ ਬਣਿਆ ਹੋਇਆ, ਬਹੁਤ ਹੀ ਸੋਹਣਾ ਸਟੱਫ ਆ, ਵਿਦਆਊਟ ਲਾਈਨਿੰਗ ਬਣੇਗਾ। ਇਹਦੇ ਫਰੰਟ ਦੇ ਵਿੱਚ ਇਦਾਂ ਬੂਟੀ ਆਏਗੀ, ਬਹੁਤ ਹੀ ਸੋਹਣਾ ਵਰਕ ਹੋਇਆਗਾ ਐਂਡ ਜਿਹੜੀ ਇਹਦੀ ਸਲੀਵਸ ਦੇ ਉੱਪਰ ਵੀ ਤੁਹਾਨੂੰ ਇਦਾਂ ਬੂਟੀ ਮਿਲਣਗੀ। ਬਹੁਤ ਹੀ ਸੋਹਣਾ ਕੰਮ ਹੈ ਜਿਹੜੀ ਇਹਦੀ ਸਲੀਵਸ ਦੇ ਉੱਪਰ ਆਏਗਾ, ਫਰੰਟ ਐਂਡ ਸਲੀਵਸ ਆਉਣਗੀਆਂ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਰੈਡੀ ਨੇਗੇ। ਇਹ ਵਾਲੇ ਸੂਟ ਨੇ ਜਿਹੜੇ ਆਪਣੇ ਕੋਲ ਰੈਡੀ ਨੇਗੇ, ਤੁਸੀਂ ਇਹਨਾਂ ਦਾ ਆਰਡਰ ਕਰ ਸਕਦੇ ਹੋ। ਆਰਡਰ ਕਰਨ ਲਈ ਆਪਣਾ ਤੁਹਾਨੂੰ ਸਕਰੀਨ ਦੇ ਉੱਪਰ WhatsApp number ਦਿਖਾਈ ਦਿੰਦਾ, 9041115162। WhatsApp ਦੇ ਉੱਪਰ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਇਦਾਂ ਇਹਦੀ ਸਲੀਵਸ ਦੇ ਉੱਪਰ ਵਰਕ ਹੈ। 1100-1200 ਦੀ ਰੇਂਜ ਵਾਲੀ ਇਹ ਜਿਹੜੇ ਨੇਗੇ ਸੂਟ ਨੇਗੇ। ਇਹ ਵਾਲੇ ਸੂਟ ਨੇਗੇ, ਤੁਸੀਂ ਇਹਨਾਂ ਨਾਲ ਸਾਡੇ ਤੋਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਨੈਕਸਟ ਜਿਹੜਾ ਸੂਟ ਹੈਗਾ, ਇਹ ਵਾਲਾ ਆਪਾਂ ਨੇ ਕੀਤਾ ਗਾ ਸਿਲਕ ਕਾਟਨ ਦੇ ਉੱਪਰ। ਤੁਸੀਂ ਇਹ ਆਪਣੇ ਤੋਂ ਨਾਰਮਲ ਕਾਟਨ, ਜਿੱਦਾਂ ਐਸਕੇ ਹੋ ਗਈ, ਰਾਮਟੈਕਸ ਹੋ ਗਈ, ਉਹਦਾ ਵੀ ਕਰਵਾ ਸਕਦੇ ਹੋ।
ਇਹ ਵਾਲਾ ਇਹਦਾ ਪਾਊਡਰ ਬਲੂ ਕਲਰ ਹੈਗਾ ਸ਼ਰਟ ਦਾ ਤੇ ਆਫ ਵਾਈਟ ਦੇ ਨਾਲ ਆਪਾਂ ਨੇ ਇਹਨੂੰ ਵਰਕ ਕੀਤਾ। ਘੇਰੇ ਦੇ ਉੱਪਰ ਆਊਗਾ, ਪੈਨਲ ਵਰਕ ਆਏਗਾ ਐਂਡ ਇਹ ਵਾਲਾ ਵਰਕ ਆ ਜਿਹੜੀ ਇਹਦੀ ਸਲੀਵਸ ਦੇ ਉੱਪਰ ਆਏਗਾ। ਸਲੀਵਸ ਵਾਲਾ ਵਰਕ ਆ ਜਿਹੜਾ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ, ਬਟ ਇਹ ਵਾਲੇ ਜਿਹੜੇ ਇਹਨਾਂ ਨੇ ਬਾਟਮ ਦੇ ਉੱਪਰ ਵਰਕ ਨਹੀਂ ਕਰਵਾਇਆ, ਇਹ ਵਿਦਆਊਟ ਬਾਟਮਸ ਨੇ। ਇਦਾਂ ਇਹਦੇ ਵਿੱਚ ਵੀ ਆਪਣੇ ਕੋਲ ਦੋ ਤੋਂ ਤਿੰਨ ਸੂਟ ਰੈਡੀ ਨੇਗੇ, ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਤੁਸੀਂ ਆਪਣੀ ਚੋਇਸ ਦੇ ਕਿਸੇ ਵੀ ਕੰਟਰਾਸਟ ਤੇ ਕਰਵਾ ਸਕਦੇ ਹੋ। ਨੈਕਸਟ ਜਿਹੜਾ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ ਵਾਲਾ। ਇਹ ਵਾਲੇ ਸੂਟ ਨੇ ਜਿਹੜੇ ਮਲ ਕਾਟਨ ਦੇ ਉੱਪਰ ਬਣੇ ਹੋਏ ਨੇ, ਬਿਲਕੁਲ ਸੌਫਟ ਸਟੱਫ ਆਏਗਾ। ਇਹ ਵਾਲੀ ਰਹੇਗੀ ਇਹਦੀ ਸ਼ਰਟ। ਸ਼ਰਟ ਦੇ ਫਰੰਟ, ਬੈਕ, ਬਾਜੂ ਦੇ ਉੱਪਰ ਤੁਹਾਨੂੰ ਯਾਨੀ ਕਿ ਪ੍ਰੋਪਰ ਆਪਾਂ ਨੇ 2.5 ਮੀਟਰ ਦੀ, ਜਿਹੜਾ 2.5 ਮੀਟਰ ਸਟੱਫ ਸੀਗਾ, ਸਾਰੇ ਦੇ ਉੱਪਰ ਆਪਾਂ ਨੇ ਵਰਕ ਦਿੱਤਾ ਗਾ। ਇਹ ਵਾਲਾ ਹੈਗਾ ਜਿਹੜਾ ਤੁਹਾਨੂੰ ਨੀਡਲ ਵਰਕ ਮਿਲੇਗਾ ਇੱਦਾਂ। ਐਂਡ ਇਹ ਵਾਲੀ ਜਿਹੜੀ ਇਹਦਾ ਬਾਟਮ ਦੇ ਉੱਪਰ ਵਰਕ ਮਿਲੇਗਾ ਇੱਦਾਂ। ਅਗਰ ਤੁਸੀਂ ਇਹਨੂੰ ਘੱਟ ਰੇਂਜ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਵਰਕ ਵਾਲੀ ਬਾਟਮ ਹੈ ਜਿਹੜੀ ਇਹਨੂੰ ਸਕਿਪ ਕਰ ਸਕਦੇ ਹੋਗੇ। ਤੁਸੀਂ ਇਹਦੇ ਨਾਲ ਬਾਟਮ ਪਲੇਨ ਵੀ ਲਗਵਾ ਸਕਦੇ ਹੋ। ਤੁਸੀਂ ਇਹ ਵਾਲੀ ਸ਼ਰਟ ਵੀ ਬਣਾ ਸਕਦੇ ਹੋ, ਜਿੱਦਾਂ ਘੇਰੇ ਬਾਜੂ ਦੇ ਉੱਪਰ ਆ ਜਾਏਗਾ, ਇਹਦੇ ਨਾਲ ਤੁਸੀਂ ਪਲੇਨ ਬਾਟਮ ਰੱਖ ਸਕਦੇ ਹੋ। ਇਹ ਵਾਲੀ ਸ਼ਰਟ ਰੱਖ ਕੇ ਇਸ ਦੇ ਨਾਲ ਵੀ ਤੁਸੀਂ ਪਲੇਨ ਬਾਟਮ ਰੱਖ ਸਕਦੇ ਹੋ। ਇਹਦੇ ਵਿੱਚ ਫਸਟ ਡਿਜ਼ਾਈਨ ਆਪਣੇ ਕੋਲ ਇਹ ਵਾਲਾ, ਸੈਕਿੰਡ ਇਹ ਵਾਲਾ। ਹਲਕਾ ਫੁਲਕਾ ਇਹਦੇ ਵਿੱਚ ਡਿਜ਼ਾਈਨ ਦਾ ਫਰਕ ਹੈ। ਅਗਰ ਤੁਸੀਂ ਇਹਨਾਂ ਦੀਆਂ ਫੋਟੋਜ਼ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ WhatsApp number ਦੇ ਉੱਪਰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਐਂਡ ਸਾਡਾ ਜਿਹੜਾ WhatsApp group ਆ, ਤੁਸੀਂ ਉਹ ਵੀ ਜੁਆਇਨ ਕਰ ਸਕਦੇ ਹੋ। ਇਹ ਵਾਲੀ ਇਦਾਂ ਇਹਦੀ ਬਾਟਮ ਆਏਗੀ, ਬਹੁਤ ਹੀ ਸੋਹਣਾ ਵਰਕ ਹੋਇਆਗਾ, ਮਲ ਕਾਟਨ ਦਾ ਜਿਹੜਾ ਵਾ ਤੁਹਾਨੂੰ ਸਟੱਫ ਮਿਲੇਗਾ। ਇਹ ਵਾਲਾ ਸੂਟ ਹੈਗਾ ਜਿਹੜਾ ਲਾਈਨਿੰਗ ਨਾਲ ਬਣੇਗਾ, ਲਾਈਨਿੰਗ ਲੱਗੀ ਹੋਈ ਹੈ ਇਸ। ਨੈਕਸਟ ਆਪਣੇ ਕੋਲ ਕਾਟਨ ਦੇ ਉੱਪਰ ਰੈਡੀ ਹੋਇਆਗਾ। ਬਹੁਤ ਹੀ ਸੋਹਣੀ ਇਦਾਂ ਇਹਦੀ ਨੈਕ ਲਾਈਨ ਆਏਗੀ, ਬਹੁਤ ਹੀ ਸੋਹਣਾ ਵਰਕ ਹੋਇਆਗਾ ਨੈਕ ਦੇ ਉੱਪਰ, ਸ਼ੇਡ ਵਰਕ ਹੋਇਆਗਾ। ਇਹ ਵਾਲਾ ਜਿਹੜਾ ਕੰਮ ਹੈ ਇਹਦੇ ਚਾਕਾਂ ਦੇ ਉੱਪਰ ਆਏਗਾ ਇੱਦਾਂ। ਐਂਡ ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ। ਇਹਦੀ ਬਾਟਮ ਦੇ ਉੱਪਰ ਆਪਾਂ ਨੇ ਵਰਕ ਨਹੀਂ ਕੀਤਾ, ਤੁਸੀਂ ਬਾਟਮ ਦੇ ਉੱਪਰ ਵਰਕ ਕਰਵਾ ਸਕਦੇ ਹੋ। ਸੇਮ ਜਿਹੜਾ ਡਿਜ਼ਾਈਨ ਹੈਗਾ ਆਪਾਂ ਨੇ ਇਹ ਚੈੱਕ ਕਾਟਨ ਦੇ ਉੱਪਰ ਰੈਡੀ ਕੀਤਾ ਵਾ।
ਤੁਸੀਂ ਇਹਨੂੰ ਕਿਸੇ ਹੋਰ ਕਲਰ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਕਲਰਸ ਨੇਗੇ ਜਿਹੜੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਕਲਰਸ ਦੀਆਂ ਫੋਟੋਜ਼ ਲੈ ਸਕਦੇ ਹੋ। ਆਪਣੀ ਚੋਇਸ ਦੇ ਕਿਸੇ ਵੀ ਕਲਰ ਤੇ ਇਹ ਵਾਲੇ ਵਰਕ ਨੂੰ ਜਿਹੜੇ ਕਰਵਾ ਸਕਦੇ ਹੋ। ਨੈਕਸਟ ਜਿਹੜਾ ਆਪਣੇ ਕੋਲ ਆ ਗਿਆ, ਇਹ ਵਾਲੇ ਸੂਟ ਨੇਗੇ ਜਿਹੜੇ ਤੁਹਾਨੂੰ 1100 ਦੇ ਵਿੱਚ ਪੈਣਗੇ। ਬਹੁਤ ਹੀ ਸੋਹਣਾ ਸਟੱਫ ਲੱਗਿਆ ਹੋਇਆ ਐਸਕੇ ਦਾ, ਵਿਦਆਊਟ ਲਾਈਨਿੰਗ ਬਣੇਗਾ, ਪੈਨਲ ਵਰਕ ਆਏਗਾ। ਇਦਾਂ ਤੁਹਾਨੂੰ ਫਲਾਰ ਮਿਲਣਗੇ ਐਂਡ ਘੇਰੇ ਦੇ ਉੱਪਰ ਵੀ ਜਿਹੜੀ ਬਹੁਤ ਸੋਹਣੀ ਬੇਲ ਮਿਲੂਗੀ। ਇਹਨਾਂ ਦੇ ਜਿਹੜੇ ਤੁਸੀਂ 19 20 ਤੋਂ ਲੈ ਕੇ 25 ਤੱਕ ਘੇਰ ਕਰ ਸਕਦੇ ਹੋ। ਇਦਾਂ ਜਿਹੜਾ ਗਾ ਤੁਹਾਨੂੰ ਸਲੀਵਸ ਦੇ ਉੱਪਰ ਬੂਟਾ ਮਿਲੇਗਾ। ਇਹ ਹੈਗਾ ਪਾਊਡਰ ਬਲੂ ਕਲਰ ਇਦਾਂ। ਇਹ ਵਾਲਾ ਆ ਗਿਆ ਆਪਣੇ ਕੋਲ ਸਿਲਵਰ ਜਿਹੀ ਸ਼ੇਡ। 1100 ਰੁਪਏ ਦੇ ਵਿੱਚ ਮਿਲੇਗਾ। ਲਓ ਜੀ। ਐਂਡ ਇੱਕ ਇਹ ਵਾਲਾ ਕਲਰ ਆਪਣੇ ਕੋਲ। ਵਰਕ ਸੇਮ ਰਹੇਗਾ, ਫਰੰਟ ਦੇ ਉੱਪਰ ਰਹੇਗਾ, ਸਲੀਵਸ ਦੇ ਉੱਪਰ ਆਏਗਾ। ਐਸਕੇ ਦਾ ਸਟੱਫ ਲੱਗੇਗਾ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਲਾਸਟ ਨੇ ਜਿਹੜੇ ਆਪਣੇ ਕੋਲ ਇਹ ਚੈੱਕ ਕਾਟਨ ਦੇ ਵਿੱਚ ਬਣਾਏ ਨੇ ਆਪਾਂ ਨੇ। ਲਓ ਜੀ। ਇੱਦਾਂ ਇਹਦਾ ਪੈਨਲ ਵਰਕ ਆਏਗਾ ਫਰੰਟ ਦੇ ਵਿੱਚ ਐਂਡ ਇਹ ਵਾਲਾ ਕੰਮ ਹੈ ਜਿਹੜੀ ਇਹਦੀ ਸਲੀਵਸ ਤੇ ਆਏਗਾ। ਐਂਡ ਜਿਹੜੀ ਇਹਦੀ ਬਾਟਮ ਆਪਾਂ ਨੇ ਸਟ੍ਰੇਟ ਬਾਟਮ ਦੇ ਅਕੋਰਡਿੰਗ ਜਿਹੜਾ ਗਾ ਵਰਕ ਆਪਾਂ ਨੇ ਬਾਟਮ ਤੇ ਕੀਤਾ ਗਾ। ਇੱਦਾਂ। ਇਹ ਵਾਲਾ ਜਿਹੜਾ ਵਰਕ ਆਪਾਂ ਨੇ ਸਟ੍ਰੇਟ ਬਾਟਮ ਦੇ ਅਕੋਰਡਿੰਗ ਕੀਤਾ ਹੋਇਆ ਗਾ। ਇਹ ਵਾਲਾ ਆਪਾਂ ਨੇ ਕੀਤਾ ਗਾ ਰਸਟ ਜਿਹੀ ਸ਼ੇਡ ਦੇ ਉੱਪਰ ਐਂਡ ਇੱਕ ਸੇਮ ਡਿਜ਼ਾਈਨ ਆਪਾਂ ਨੇ ਕੀਤਾ ਮਹਿਰੂਨ ਕਲਰ ਦੇ ਵਿੱਚ। ਇਹ ਵਾਲੇ ਜਿਹੜੇ ਅੱਜ ਤੁਹਾਨੂੰ ਆਪਾਂ ਨੇ ਸੂਟ ਦਿਖਾਏ ਨੇਗੇ, ਤੁਸੀਂ ਸਾਡੇ ਤੋਂ ਇਹ ਵਾਲੇ ਸੂਟ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਕੰਟਰਾਸਟ ਐਂਡ ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਸਟੱਫ ਦੇ ਅਕੋਰਡਿੰਗ ਨੇਗੇ ਜਿਹੜੇ ਸੂਟ ਦੇ ਪ੍ਰਾਈਸਸ ਰਹਿਣਗੇ। ਐਂਡ ਤੁਸੀਂ ਸਾਡਾ WhatsApp group ਵੀ ਜੁਆਇਨ ਕਰ ਸਕਦੇ ਹੋ, Instagram ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ, Street Style by Deepinder. And order ਕਰਨ ਲਈ ਤੁਸੀਂ ਸਾਡਾ WhatsApp number ਜਿਹੜਾ ਸਕਰੀਨ ਦੇ ਉੱਪਰ ਦਿਖਾਈ ਦਿੰਦਾ, ਉੱਥੇ ਜਾ ਕੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। Thank you.